ਛੋਟੇ ਪਿੰਡ ਤੁਹਾਡਾ ਕਿਹੜਾ ਜੀ?
ਇਹ ਚਹੇੜੂ ਭਾਜੀ।
ਨਾਂ ਕੀ ਤੁਹਾਡਾ?
ਇਹ ਜਸਕਰਨ ਸਿੰਘ।
ਤੁਹਾਡੇ ਡੈਡੀ ਦਾ ਕੀ ਨਾਂ ਹੈ?
ਇਹ ਜੋਗਾ ਸਿੰਘ।
ਜੋਗਾ ਸਿੰਘ, ਚਹੇੜੂ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਠੀਕ ਹੈ,
ਇੱਥੇ ਤੁਹਾਡੇ ਫਾਦਰ ਸਾਹਿਬ ਕੀ ਕੰਮ ਕਰਦੇ ਆ ਜੀ?
ਖੇਤੀਬਾੜੀ ਹੈ ਜੀ ਮਾੜੀ ਮੋਟੀ। ਹਾਂ।
ਠੀਕ ਹੈ ਜੀ।
ਤੁਹਾਨੂੰ।
ਇਹ ਸਰ ਪੰਤਾਲੀ ਲੱਖ ਜੀ।
ਪੰਤਾਲੀ ਲੱਖ ਲਾਇਆ ਤੇ ਏਜੰਟਾਂ ਰਾਹੀਂ ਗਏ ਸੀ ਕਿ ਜਾਂ ਡੋਂਕੀ ਰਾਹੀਂ ਗਏ ਸੀ?
ਹਾਂਜੀ ਹਾਂਜੀ। ਇਹ ਡੋਂਕੀ ਲੱਗੇ ਜੀ, ਏਜੰਟਾਂ ਰਾਹੀਂ।
ਅੱਛਾ, ਫਿਰ ਫੜ ਕਿੱਦਾਂ ਹੋਏ ਤੁਸੀਂ ਉੱਥੇ?
ਭਾਜੀ ਜਿੱਦਾਂ ਬਾਰਡਰ ਕ੍ਰੋਸ ਕਰ ਲਿਆ ਸੀਗਾ, ਜਿੱਦਾਂ ਉੱਧਰਲੀ ਜਿੱਦਾਂ ਬਾਰਡਰ ਪੈਟਰੋਲਿੰਗ ਵਾਲਿਆਂ ਨੇ ਜਿੱਦਾਂ ਫੜ ਲਿਆ ਸੀਗਾ ਸਾਨੂੰ, ਅਤੇ ਉਸ ਤੋਂ ਬਾਅਦ ਉਹ ਸਾਨੂੰ ਚੌਂਕੀ 'ਚ ਲੈ ਗਏ। ਚੌਂਕੀ ਤੋਂ ਬਾਅਦ ਉਹਨਾਂ ਨੇ ਸਾ ਮੈਂ ਜਿੱਦਾਂ ਪੱਚੀ ਜਨਵਰੀ ਨੂੰ ਕ੍ਰੋਸ ਕੀਤਾ ਸੀਗਾ ਅਤੇ ਸਾਨੂੰ ਜਿੱਦਾਂ ਗਿਆਰਾਂ ਦਿਨ ਰੱਖਿਆ ਉਹਨਾਂ ਨੇ ਜੇਲ੍ਹ 'ਚ। ਉਸ ਤੋਂ ਬਾਅਦ ਸਾਨੂੰ ਤਿੰਨ ਤਿੰਨ ਫਰਵਰੀ ਨੂੰ ਜਿੱਦਾਂ ਵਾਪਸ ਲੈ ਆਏ।
ਜਾਣੀ ਤੁਸੀਂ ਪੰਦਰਾਂ ਕੁ ਦਿਨ ਰਹੇ ਉੱਥੇ ਲਗਭਗ?
ਹਾਂਜੀ, ਗਿਆਰਾਂ ਬਾਰਾਂ ਦਿਨ।
ਠੀਕ ਆ।
ਹਾਂਜੀ।
ਤੇ ਉਸ ਤੋਂ ਬਾਅਦ ਕੀ ਤੁਹਾਡੇ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ ਉੱਥੇ?
ਭਾਜੀ ਕਾਰਵਾਈ ਸਾਡੀ ਜਿੱਦਾਂ ਉਹਨਾਂ ਨੇ ਸਾਨੂੰ ਹੱਥ ਕੜੀਆਂ ਲਾ ਲਈਆਂ ਅਤੇ ਤਿੰਨ ਤਰੀਕ ਨੂੰ, ਅਤੇ ਸਾਨੂੰ ਜਿੱਦਾਂ ਜਹਾਜ਼ 'ਚ ਬਿਠਾ ਕੇ ਏਅਰ ਫੋਰਸ ਵਾਲੇ ਅਤੇ ਸਾਨੂੰ ਵਾਪਸ ਲੈ ਕੇ ਆਏ ਪੰਜ ਤਰੀਕ ਨੂੰ।
ਨਹੀਂ, ਕੜੀਆਂ ਲਾਉਣ ਦਾ ਕੀ ਕਾਰਨ ਹੋਇਆ ਤੁਹਾਡੇ ਤੇ?
ਭਾਜੀ ਇਹ ਤਾਂ ਪਤਾ ਨਹੀਂ ਪਹਿਲੇ।
ਟੋਟਲ ਕਦੋਂ ਗਏ ਸੀ ਤੁਸੀਂ?
ਭਾਜੀ ਮੈਂ ਗਿਆ ਸੀਗਾ ਸੱਤ ਜੁਲਾਈ, ਉੱਨੀ ਜੁਲਾਈ ਨੂੰ ਦੋ ਹਜ਼ਾਰ ਚੌਵੀ ਨੂੰ ਜੀ।
ਹੂੰ ਜੀ, ਕਿੰਨੇ ਦਿਨ ਉੱਥੇ ਰਹੇ ਤੁਸੀਂ?
ਇਹ ਨਹੀਂ, ਇਹ ਰਸਤੇ
ਇਹ ਪਹਿਲਾਂ ਦੁਬਈ ਗਿਆ ਜੀ।
ਅੱਛਾ, ਦੁਬਈ ਗਏ ਪਹਿਲਾਂ, ਉਸ ਤੋਂ ਬਾਅਦ ਫਿਰ?
ਦੁਬਈ ਗਿਆ ਸੀਗਾ। ਹਾਂਜੀ। ਉਸ ਤੋਂ ਬਾਅਦ ਭਾਜੀ ਅਲੱਗ-ਅਲੱਗ ਕੰਟਰੀਆਂ ਵਿੱਚੋਂ ਹੁੰਦਾ ਅਤੇ ਅਮਰੀਕਾ ਪਹੁੰਚੇ।
ਜਦੋਂ ਜਹਾਜ਼ ਇੱਧਰ ਨੂੰ ਆਇਆ ਸੀਗਾ ਤੇ ਉਸ ਵੇਲੇ ਖਾਣ ਪੀਣ ਦਾ ਪੂਰਾ ਪ੍ਰਬੰਧ ਕੀਤਾ ਉੱਧਰਲੀ ਸਰਕਾਰ ਨੇ?
ਹਾਂਜੀ। ਹਾਂਜੀ ਪ ਹਾਂਜੀ, ਉੱਧਰਲੀ ਸਰਕਾਰ ਨੇ।
ਨੇ ਪ੍ਰਬੰਧ ਕੀਤਾ ਸੀ, ਖਾਣ ਪੀਣ ਨੂੰ ਮਿਲਿਆ ਸੀ ਉੱਥੇ ਜਹਾਜ਼ ਦੇ ਵਿੱਚ?
ਭਾਜੀ ਮਾੜਾ ਮਾੜਾ ਮੋਟਾ ਹੀ ਸੀਗਾ ਭਾਜੀ ਜਿੱਦਾਂ
ਚੌਲ ਚਾਵਲ ਸੀਗੇ ਜੀ, ਚੌਲ।
ਹਾਂਜੀ
ਲੇਟ ਵਗੈਰਾ।
ਇਹਨਾਂ ਨੂੰ ਖਾਣਾ ਕਿਸੇ ਹੱਥ ਨਹੀਂ ਖੋਲਦੇ ਸੀ ਉਹਨਾਂ ਦੇ।
ਹਾਂ ਹਾਂਜੀ।
ਹਾਂਜੀ।
ਖਾਣਾ ਕਿੱਦਾਂ ਸੀ? ਨਹੀਂ, ਹੱਥ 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 ਖੋਲ ਦੇਣਾ ਸੀ ਉਹਨਾਂ ਦੇ।
ਕੀ ਲੱਗ ਰਿਹਾ ਭਾਜੀ, ਕਿੰਨਾ ਖਰਚਾ ਤੁਹਾਡਾ ਆਇਆ? ਕਿੱਦਾਂ ਤੁਹਾਡੇ ਘਰ ਦੇ ਹਾਲਾਤ ਕਿੱਦਾਂ, ਮਤਲਬ ਕਿਸ ਕਿਸ ਤਰ੍ਹਾਂ ਤੁਸੀਂ ਗਏ ਆ?
ਹਾਂਜੀ ਭਾਜੀ, ਇੱਦਾਂ ਹੀ ਗਏ ਭਾਜੀ, ਪੈਸੇ ਫੜ ਫੁੜ ਕੇ ਰਿਸ਼ਤੇਦਾਰਾਂ ਤੋਂ ਭਾਜੀ।
ਕਿੰਨੇ ਟੋਟਲ ਲੱਗ ਗਏ ਸੀ ਤੁਹਾਡੇ?
ਭਾਜੀ ਪੰਤਾਲੀ ਕੁ ਲੱਖ ਲੱਗ ਗਿਆ ਭਾਜੀ।
ਪੰਤਾਲੀ ਲੱਖ ਲੱਗ ਗਏ।
ਹਾਂਜੀ।
ਕੀ ਲੱਗ ਰਿਹਾ ਹੁਣ ਤੁਹਾਨੂੰ ਵੀ ਕਿੱਦਾਂ ਹੁਣ ਕਿੱਦਾਂ ਘਰ ਫੜ ਕੇ ਗਏ ਸੀ ਪੈਸੇ ਜਾਂ ਕਿਸ ਤਰ੍ਹਾਂ?
ਹਾਂਜੀ ਭਾਜੀ, ਫੜ ਕੇ ਗਏ ਸੀਗੇ।
ਵਿਆਜ ਤੇ ਫੜੇ ਸੀ?
ਹਾਂਜੀ ਭਾਜੀ।
ਜਦੋਂ ਤੁਸੀਂ ਇੱਥੋਂ ਗਏ ਸੀ, ਕਿਹੜਾ ਕੰਮ ਕਰਦੇ ਸੀ ਤੁਸੀਂ?
ਹਾਂਜੀ। ਭਾਜੀ ਖੇਤੀਬਾੜੀ ਦਾ ਸੀ ਮਾੜਾ ਮੋਟਾ।
ਹੁਣ ਅੱਗੇ ਕੈਰੀਅਰ ਕੀ ਹੈਗਾ?
ਭਾਜੀ ਹੁਣ ਦੇਖੋ ਭਾਜੀ, ਹਜੇ ਤਾਂ ਕੁਛ ਪਤਾ ਨਹੀਂ ਹੈਗਾ। ਪੈਦਲ ਤਾਂ ਤਿੰਨ ਕੁ ਦਿਨ ਚੱਲੇ।
ਜਿਹੜੀ ਹੁਣ ਕਾਰਵਾਈ ਕਰਾਉਣੀ ਚਾਹੁੰਦੇ ਆ, ਏਜੰਟਾਂ ਤੇ ਕਰਾਉਣੀ ਚਾਹੁੰਦੇ ਆ ਜਾਂ ਹੋਰ, ਮਤਲਬ ਤੁਹਾਨੂੰ ਕੀ ਲੱਗਦਾ ਵੀ ਏਜੰਟ ਤੇ ਕਾਰਵਾਈ ਹੋਣੀ ਚਾਹੀਦੀ ਆ?
ਭਾਜੀ ਏਜੰਟ ਦੇ ਤਾਂ ਚਲੋ ਉਹਨੇ ਤਾਂ ਪਹੁੰਚਾ ਤਾ ਏਜੰਟ ਨੇ ਤਾਂ ਆਪਣੇ ਵੱਲੋਂ, ਪਰ ਉਹਨੇ ਥੋੜ੍ਹਾ ਟਾਈਮ ਜ਼ਿਆਦਾ ਲਾ ਤਾ ਜੀ। ਜਿੱਦਾਂ ਪੱਚੀ ਦਿਨ ਦਾ ਟਾਈਮ ਮੰਗਿਆ ਸੀਗਾ ਉਹਨੇ ਅਤੇ ਛੇ ਮਹੀਨੇ ਲਾ ਤੇ ਭਾਜੀ।
ਹੂੰ।
ਜਿਹੜੇ ਪੰਤਾਲੀ ਲੱਖ ਲੱਖ ਦੀ ਰਕਮ ਆ, ਉਹ ਛੋਟੀ ਮੋਟੀ ਰਕਮ ਨਹੀਂ ਆ।
ਹਾਂਜੀ ਭਾਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਭਾਜੀ ਵਾਪਸ ਹੋਣੇ ਚਾਹੀਦੇ ਆ ਪੈਸੇ ਤਾਂ ਵੀ।
ਤੁਸੀਂ ਐਗਰੀ ਆ ਵੀ ਇਹ ਮਤਲਬ ਏਜੰਟ ਦੇ ਉੱਪਰ ਪਰਚਾ ਹੋਵੇ ਦਰਜ?
ਨਹੀਂ ਜੇ ਭਾਜੀ ਬਹਿ ਕੇ ਉਹ ਨਿਬੇੜਦਾ ਹੈ ਜਿੱਦਾਂ, ਜ਼ਰੂਰੀ ਨਹੀਂ ਵੀ।
ਤੁਹਾਨੂੰ ਲੱਗ ਰਿਹਾ ਕਿਤੇ ਨਾ ਕਿਤੇ ਏਜੰਟ ਦਾ ਰੋਲ ਰਿਹਾ ਕਿਤੇ ਨਾ ਕਿਤੇ ਮੈਨੂੰ ਟਾਈਮ ਇਹਦਾ ਖਰਾਬ ਕਰਨ ਤੇ ਜਾਂ ਕਿਸ ਤਰ੍ਹਾਂ?
ਹਾਂਜੀ ਭਾਜੀ, ਉਹ ਤਾਂ ਹੈਗਾ ਹੈ ਭਾਜੀ।
ਹੂੰ।
ਹਾਂਜੀ।
ਤੁਹਾਨੂੰ ਇਹ ਨਹੀਂ ਮਹਿਸੂਸ ਹੋ ਰਿਹਾ ਕਿ ਇਹ ਜਿਹੜਾ ਰਸਤਾ ਹੈਗਾ ਡੋਂਕੀ ਵਾਲਾ, ਇਹ ਮੌਤ ਦਾ ਰਸਤਾ ਹੈਗਾ ਵਾ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਸੇ ਵੇਲੇ ਵੀ ਕੁਝ ਹੋ ਸਕਦਾ?
ਹਾਂਜੀ। ਹਾਂਜੀ ਭਾਜੀ, ਇਹ ਗੱਲ।
ਤੇ ਇੰਨਾ ਰਿਸਕ ਲੈ ਕੇ ਉੱਥੇ ਜਾਣਾ ਸਹੀ ਸੀ?
ਹਾਂਜੀ। ਹਾਂ, ਨਹੀਂ ਭਾਜੀ, ਉਹ ਤਾਂ ਥੋੜ੍ਹਾ ਪਤਾ ਸੀ
ਉਹ ਜਦੋਂ ਗਏ ਜੀ ਉਦੋਂ ਥੋੜ੍ਹਾ ਪਤਾ ਸੀ, ਇਹਨੀ ਕਿਹੜਾ ਰਸਤਾ ਦੇਖਿਆ ਸੀ।
ਅੱਗੇ ਭਾਜੀ ਹੁਣ ਕੀ ਤੁਸੀਂ ਆਉਣ ਵਾਲੇ ਸਮੇਂ ਵਿੱਚ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿਸ ਤਰ੍ਹਾਂ ਤੁਹਾਡੇ ਨਾਲ ਹੋਈ ਆ, ਵੀ ਬਾਹਰ ਜਾਣਾ ਚਾਹੀਦਾ ਕਿਸ ਤਰ੍ਹਾਂ?
ਕੀਤਾ ਹੋਇਆ। ਹਾਂਜੀ ਭਾਜੀ, ਜਾਣਾ ਤਾਂ ਚਾਹੀਦਾ ਪਰ ਸਹੀ ਰਸਤੇ ਜਾਣਾ ਚਾਹੀਦਾ ਭਾਜੀ।
ਬਿਲਕੁਲ।
ਹਾਂਜੀ।
ਕਿੰਨੇ ਭੈਣ ਭਰਾ ਤੁਸੀਂ?
ਇਹ ਭਾਜੀ ਚਾਰ ਭੈਣਾਂ ਜੀ।
ਤੁਸੀਂ ਇਕੱਲੇ ਭਰਾ ਹੋ?
ਹਾਂਜੀ।
ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਹੜਾ ਮੁੰਡਾ ਤੁਹਾਡੇ ਪਿੰਡ ਦਾ ਡਿਪੋਰਟ ਹੋ ਕੇ ਆਇਆ, ਇਹਦੇ ਬਾਰੇ ਕੀ ਕਹੋਗੇ ਜੀ?
ਹਾਂਜੀ, ਇਹ ਬਹੁਤ ਮਾੜੀ ਗੱਲ ਹੋਈ ਹੈ ਜੀ। ਉੱਥੇ ਪਹੁੰਚ ਗਿਆ, ਦਸ ਬਾਰਾਂ ਦਿਨ ਰਿਹਾ ਵੀ, ਲੇਕਿਨ ਉਹ ਪਾਲਿਸੀ ਗੌਰਮੈਂਟ ਦੀ ਤਾਂ ਬਦਲ ਗਈ ਸੀ। ਰਾਸ਼ਟਰਪਤੀ ਟਰੰਪ ਸਾਹਿਬ ਆ ਗਏ ਸੀ, ਉਹਨਾਂ ਦਾ ਪਹਿਲਾਂ ਏਜੰਡਾ ਹੀ ਇਹ ਸੀ, ਇਹੀ ਕੰਮ ਸੀ। ਉਹਨੂੰ ਪਹਿਲਾਂ ਕਹਿ ਰਹੇ ਸੀ ਵੀ ਇਹ ਜਿਹੜੇ ਇਲੀਗਲ ਬੰਦੇ ਐਂਟਰ ਹੋਏ ਆ, ਸਭ ਤੋਂ ਪਹਿਲਾਂ ਇਹ ਕੱਢਣੇ ਮੈਂ। ਸੋ ਇਹ ਕੀਤਾ, ਲੇਕਿਨ ਬਹੁਤ ਗਲਤ ਕੀਤਾ, ਕਿਉਂਕਿ ਇਹ ਕੋਈ ਇਹ ਵਾਇਓਲੇਸ਼ਨ ਹੈ, ਹਿਊਮਨ ਰਾਈਟਸ ਵਾਇਓਲੇਸ਼ਨ ਹੈ। ਇੱਦਾਂ ਨਹੀਂ ਕਿ ਤੁਸੀਂ ਹਰੇਕ ਮੁਲਕ ਨੂੰ ਕੋਈ ਰਾਈਟ ਹੈ ਇਲੀਗਲ ਇਮੀਗ੍ਰੈਂਟਸ ਨੂੰ ਉਹ ਡਿਪੋਰਟ ਕਰ ਸਕਦਾ, ਨੋ ਡਾਊਟ। ਯੂਰਪ ਸਾਰਾ ਕਰਦਾ, ਇੰਗਲੈਂਡ ਕਰਦਾ, ਆਸਟ੍ਰੇਲੀਆ ਕਰਦਾ, ਸਾਰੇ ਕਰਦੇ ਆ। ਲੇਕਿਨ ਹੱਥ ਕੜੀਆਂ ਲਾ ਕੇ, ਪੈਰਾਂ 'ਚ ਬੇੜੀਆਂ ਪਾ ਕੇ, ਆਰਮੀ ਏਅਰ ਫੋਰਸ ਦੇ ਜਹਾਜ਼ ਵਿੱਚ ਵਾਪਸ ਕਰਨੇ ਬਿਨਾਂ ਖਾਣ ਪੀਣ ਤੋਂ, ਇਹ ਕੋਈ ਇਹ ਕੋਈ
ਨਹੀਂ, ਤੁਹਾਨੂੰ ਕੀ ਲੱਗਦਾ ਉਹਨੇ ਆਪਣੀ ਤਾਕਤ ਦਿਖਾਈ ਆ ਮੁਲਕ ਨੇ?
ਬਿਲਕੁਲ ਤਾਕਤ ਦਿਖਾਈ ਉਹਨੂੰ। ਉਹਨੇ ਯੂਜ਼ ਮਤਲਬ ਜੋ ਸਿਵਲ ਰਾਈਟਸ ਤੋਂ ਯੂਜ਼ ਨਹੀਂ ਕੀਤੇ ਉਹਨੇ ਫੋਰਸ।
ਨੂੰ ਹੱਕ ਨਹੀਂ ਦਿੱਤਾ ਗਿਆ।
ਉੱਥੇ ਮੈਂ ਤਾਂ ਸੁਣਿਆ, ਮੈਂ ਦੇਖਿਆ ਤਾਂ ਪੱਗਾਂ ਪੁੱਗਾਂ ਵੀ ਲਾਈਆਂ ਗਈਆਂ, ਮੁੰਡੇ ਦੱਸਦੇ ਆ
ਹਾਂਜੀ।
ਹਾਂਜੀ।
ਪੱਗਾਂ ਲਾਈਆਂ ਗਈਆਂ, ਮੁੰਡਾ ਆਪ ਖੁਦ ਦੱਸਦਾ, ਜਾਣੀ ਇੱਥੇ ਮਰਨ ਮਰ- ਮਰਨ ਤੱਕ ਹੋ ਜਾਂਦਾ ਪੱਗ ਪੱਗ ਦੀ ਗੱਲ ਹੋ ਜਾਏ ਨਾ।
ਹੂੰ ਹੂੰ ਬਿਲਕੁਲ।
ਭਾਜੀ ਅਸੀਂ ਆਪ ਹੈਰਾਨ ਹੋ ਗਏ ਦੇਖ ਕੇ, ਉਹਨੇ ਜਿੱਦਾਂ ਨਾ ਪੱਗ ਲਾਈ, ਇੱਦਾਂ ਫੜਾਈ ਤੇ ਚੱਕ ਕੇ ਡਸਟਬਿਨ 'ਚ ਸੱਟ ਕੇ ਉੱਪਰ ਥੁੱਕਿਆ ਵੀ ਉਹ।
ਦੇਖੋ,
ਕਿਹਨੇ, ਗੋਰੇ ਨੇ ਜਾਂ ਪੁਲਿਸ ਵਾਲਿਆਂ ਨੇ?
ਹਾਂਜੀ, ਗੋਰੇ ਨੇ। ਹਾਂਜੀ।
ਮਿਲਟਰੀ ਵਾਲੇ ਨੇ, ਮਿਲਟਰੀ ਮਿਲਟਰੀ ਵਾਲੇ ਨੇ
ਇਹ ਬਾਰਡਰ ਪੈਟਰੋਲਿੰਗ ਵਾਲੇ ਸੀ ਉਹ।
ਉਹ ਉਹ ਚਲੋ ਪੁਲਿਸ ਹੀ ਸੀ।
ਤੇ ਫਿਰ ਆਪਾਂ ਇਹਨੂੰ ਵੀ ਸਕਦੇ ਬੜੀ ਘਿਨਾਉਣੀ ਕਾਰਵਾਈ ਆ
ਹਾਂਜੀ ਭਾਜੀ, ਆਪ ਅਸੀਂ ਆਪ ਸ਼ੌਕ ਹੋ ਗਏ ਦੇਖ ਕੇ ਇਹ ਗੱਲ, ਸਾਰੇ ਜਣੇ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਗਏ, ਆਹ ਕੀ ਹੋਇਆ।
ਕੀ
ਚਾਹੀਦੀ ਹੈ।
ਆਪਣੇ ਮੁਲਕ ਦਾ ਕੀ ਤੋਂ ਕੀ ਹੋ ਜਾਂਦਾ ਜਦੋਂ ਕਿਤੇ ਪੱਗ ਦੀ ਕੋਈ ਇਦਾਂ ਦੀ ਬੇਇੱਜ਼ਤੀ ਹੁੰਦੀ ਆ। ਇੱਥੇ ਤਾਂ ਇੱਥੇ ਤਾਂ ਖੂਨ ਡੁੱਲਦੇ ਆ, ਲੇਕਿਨ ਉੱਥੇ ਇਹੋ ਅਸੀਂ ਤਾਂ ਇਸ ਲੈਵਲ ਤੇ ਗੱਲ ਨਹੀਂ ਕਰ ਸਕਦੇ, ਸਾਡੀ ਸਰਕਾਰ ਤਾਂ ਕਰ ਹੀ ਸਕਦੀ ਆ ਵੀ ਇੱਦਾਂ ਕਿਉਂ ਕੀਤਾ। ਇਹ ਮੁੰਡੇ ਗਵਾਹ ਆ, ਇੰਨੀ ਕੋਲੋਂ ਗੱਲ ਤਾਂ ਬਣਾਈ ਨਹੀਂ ਕਿ ਕੋਲੋਂ ਬਣਾਉਣੀ।
ਹੂੰ ਹੂੰ
ਇਹ ਵੀ ਕਹਿ ਸਕਦੇ ਸੀ ਕੁੜੀ ਕਿਸੇ ਦੀ ਚੁੰਨੀ ਲਾਈ ਸੀ, ਉਹ ਤਾਂ ਕਿਹਾ ਨਹੀਂ, ਉਹ- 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 ਉਹਨੇ ਇਦਾਂ ਕੀਤਾ ਹੀ ਨਹੀਂ।
ਹੂੰ
ਲੇਕਿਨ ਜਿਹੜੀ ਪੱਗ ਲਾਈ, ਉਹਨੂੰ ਪੱਗ ਲਾ ਕੇ ਡਰਾਮੇ 'ਚ ਸੱਟ ਕੇ ਕੂੜੇ ਵਾਲੇ ਉਹ ਤੇ ਥੁੱਕ ਕੇ ਆਈ ਤਾਂ ਨਹੀਂ ਦੇਖਿਆ ਨਾ।
ਹੂੰ ਹੁਣ ਜਿਹੜਾ
ਇਹ ਤੇ ਤਾਂ ਕਾਰਵਾਈ ਚਾਹੀਦੀ।
ਹੈ ਜੀ। ਜਿੱਦਾਂ ਉਹਨੇ ਡਿਪੋਰਟ ਕਰ ਦਿੱਤੇ ਆ, ਉਹਦੇ ਬਾਰੇ ਤੁਸੀਂ ਕੀ ਕਹੋਗੇ ਵੀ ਮਤਲਬ ਜਿਹੜੀ ਕਾਰਵਾਈ ਕੀਤੀ ਘਿਨਾਉਣੀ ਕਾਰਵਾਈ ਕੀਤੀ ਹੈ ਜਾਂ ਮਤਲਬ ਵਧੀਆ ਕੀਤੀ ਉਹਨੇ ਕਾਰਵਾਈ?
ਨਹੀਂ ਨਹੀਂ, ਕਾਰਵਾਈ ਉਹਨੂੰ ਆਪਣੇ ਮੁਲਕ ਦੇ ਹਿਸਾਬ ਨਾਲ ਠੀਕ ਕੀਤੀ। ਇਲੀਗਲ ਐਂਟਰੀ ਜਿਹਨਾਂ ਨੂੰ ਸੀਗੀ ਉਹ ਮੋੜੇ ਆ, ਲੇਕਿਨ ਤਰੀਕਾ ਮੋੜਨ ਦਾ ਬਹੁਤ ਗਲਤ ਆ ਨਾ। ਰਿਪੋਰਟ ਕਰਨ ਦਾ ਤਰੀਕਾ ਗਲਤ ਆ।
ਇੱਦਾਂ ਤੁਸੀਂ ਜਹਾਜ਼ਾਂ ਵਿੱਚ ਇਨਸਾਨਾਂ ਨੂੰ ਥੋੜ੍ਹਾ ਇੱਦਾਂ ਲਿਆ ਸਕਦੇ ਆ।
ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਤਰੀਕਾ ਅਪਣਾਉਣਾ ਚਾਹੀਦਾ ਵਾ
ਉਹ ਤਾਂ ਜਿੱਦਾਂ ਸਾਰੀ ਦੁਨੀਆ ਦੇ ਵਿੱਚ ਜਿਹੜੇ ਨਾ ਅਮੀਰ ਮੁਲਕ ਆ, ਭਾਰਤ ਸਰਕਾਰ ਨੂੰ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਆ।
ਭਾਰਤ ਸਰਕਾਰ ਨੂੰ?
ਜਿਹੜੇ ਤੁਸੀਂ ਸਾਡੇ ਬੰਦੇ ਫੜਿਓ ਆ, ਉਹ ਬੇਸ਼ੱਕ ਹਰਿਆਣਵੀ ਆ, ਕੋਈ ਮੱਧ ਪ੍ਰਦੇਸ਼ ਦਾ ਆ, ਕੋਈ ਕਿਸੇ ਦਾ ਵੀ, ਪੰਜਾਬ ਦਾ ਵੀ ਆ, ਵੀ ਸਾਨੂੰ ਦੱਸੋ, ਉਹਨਾਂ ਦੀ ਲਿਸਟ ਦਿਓ, ਅਸੀਂ ਆਪਣੀ ਅਪ- ਆਪਣਾ ਜਹਾਜ਼ ਭੇਜਦੇ ਹਾਂ ਜਾਂ ਇਹਨਾਂ ਨੂੰ ਸਿਵਲ ਜਹਾਜ਼ 'ਚ ਤੁਸੀਂ ਭੇਜੋ।
ਆਉਣ ਵਾਲੇ ਸਮੇਂ 'ਚ ਭਾਰਤ ਸਰਕਾਰ ਨੂੰ ਸੂਚਨਾ ਦੇਣੀ ਚਾਹੀਦੀ ਹੈ ਅਮਰੀਕਾ ਨੂੰ
ਨਾ ਕਰਨਾ ਤਾਂ ਚਾਹੀਦਾ, ਪਰ
ਕਿ ਜੇ ਤੁਸੀਂ ਭੇਜਣੇ ਹੈਗੇ ਆ ਇਲੀਗਲ ਤੇ ਸਾਡੇ ਢੰਗ ਨਾਲ ਭੇਜੋ ਜਾਂ ਵਿਚਾਰ ਵਿਮਰਸ਼ ਕਰਨਾ ਚਾਹੀਦਾ।
ਹਾਂ, ਸਹੀ ਤਰੀਕੇ ਨਾਲ ਭੇਜੋ ਨਾ। ਜਾਣੀ ਉਹਨਾਂ ਨੂੰ ਜਿੱਦਾਂ ਐਜ਼ ਅ ਹਿਊਮਨ ਬੀਇੰਗ ਤਾਂ ਟਰੀਟ ਕਰੋ ਘੱਟੋ ਘੱਟ। ਜੇ ਉਹਨੇ ਤੁਹਾਡੇ ਬਾਰਡਰ ਟੱਪਣ ਦੀ ਗਲਤੀ ਕਰ ਵੀ ਲਈ ਆ, ਮਤਲਬ ਇਹ ਥੋੜ੍ਹਾ ਤੁਸੀਂ ਉਹਨਾਂ ਨੂੰ ਡੰਗਰਾਂ, ਇਹਨਾਂ ਤੋਂ ਡੰਗਰ ਵੀ ਨਹੀਂ ਲਿਆਉਂਦੇ ਬੰਨ੍ਹ ਕੇ ਜਿੱਦਾਂ ਇਹ ਲਿਆਂਦੇ ਗਏ ਆ।
ਹੂੰ
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਸਰਵਣ ਸਿੰਘ ਦਿਓ।
ਤੇ ਪਿੰਡ ਦੇ ਤੁਸੀਂ ਮੈਂ ਸਰਪੰਚ ਹੈ ਜੀ?
ਮੈਂ ਸਰਪੰਚ ਇਸ ਪਿੰਡ ਦਾ, ਚਹੇੜੂ ਪਿੰਡ ਦਾ।
ਠੀਕ ਹੈ ਜੀ, ਗੱਲਬਾਤ ਲਈ ਧੰਨਵਾਦ ਜੀ ਤੁਹਾਡਾ।
Thank you. ਹਾਂ, ਕ੍ਰਾਈਮ ਨਾਲ ਇਹ ਆ ਕਿ ਨਹੀਂ ਇਲੀਗਲ ਐਂਟਰੀ ਕੀਤੀ ਆ, ਇਹ ਕ੍ਰਾਈਮ ਆ, ਲੇਕਿਨ ਉਹ ਐਡਾ ਕ੍ਰਾਈਮ ਵੀ ਹੈ ਨਹੀਂ ਕਿ ਉਹਨੂੰ ਬੰਨ੍ਹ ਕੇ ਲਿਆ ਜਾਵੇ, ਢਾਈ ਤਿੰਨ ਦਿਨ ਨੂੰ ਉਹਨੂੰ ਬੰਨ੍ਹ ਕੇ ਰੱਖਿਆ ਜਾਵੇ।
ਹੂੰ ਪਰ ਉੱਥੇ ਕੋਈ ਕੇਸ ਰੱਖਣ ਦਾ ਵੀ ਇਹਨਾਂ ਨੂੰ ਹੱਕ ਨਹੀਂ ਦਿੱਤਾ ਗਿਆ।
ਉੱਥੇ ਮੈਂ ਤਾਂ ਸੁਣਿਆ, ਮੈਂ ਦੇਖਿਆ ਤਾਂ ਪੱਗਾਂ ਪੁੱਗਾਂ ਵੀ ਲਾਈਆਂ ਗਈਆਂ, ਮੁੰਡੇ ਦੱਸਦੇ ਆ ਪੱਗਾਂ ਲਾਈਆਂ ਗਈਆਂ, ਮੁੰਡਾ ਆਪ ਖੁਦ ਦੱਸਦਾ, ਜਾਣੀ ਇੱਥੇ ਮਰਨ ਮਰ- ਮਰਨ ਤੱਕ ਹੋ ਜਾਂਦਾ, ਪੱਗ ਪੱਗ ਦੀ ਗੱਲ ਹੋ ਜਾਏ ਨਾ।
ਹਾਂਜੀ। ਹੂੰ ਹੂੰ ਬਿਲਕੁਲ।
ਭਾਜੀ ਅਸੀਂ ਆਪ ਹੈਰਾਨ ਹੋ ਗਏ ਦੇਖ ਕੇ, ਉਹਨੇ ਜਿੱਦਾਂ ਨਾ ਪੱਗ ਲਾਈ, ਇੱਦਾਂ ਫੜਾਈ ਤੇ ਚੱਕ ਕੇ ਡਸਟਬਿਨ 'ਚ ਸੱਟ ਕੇ ਉੱਪਰ ਥੁੱਕਿਆ ਵੀ ਉਹ।
ਦੇਖੋ,
ਕਿਹੜੇ ਗੋਰੇ ਨੇ ਤੇ ਪੁਲਿਸ ਵਾਲਿਆਂ ਨੇ?
ਹਾਂਜੀ, ਗੋਰੇ ਨੇ। ਹਾਂਜੀ,
ਮਿਲਟਰੀ ਵਾਲੇ ਨੇ, ਮਿਲਟਰੀ ਮਿਲਟਰੀ ਵਾਲੇ ਨੇ।
ਇਹ ਬਾਰਡਰ ਪੈਟਰੋਲਿੰਗ ਵਾਲੇ ਸੀ।
ਉਹ ਉਹ ਚਲੋ ਪੁਲਿਸ ਹੀ ਸੀ।
ਤੇ ਫਿਰ ਆਪਾਂ ਇਹਨੂੰ ਵੀ ਸਕਦੇ ਬੜੀ ਘਿਨਾਉਣੀ ਕਾਰਵਾਈ ਹੈ।
ਹਾਂਜੀ ਭਾਜੀ, ਆਪ ਅਸੀਂ ਆਪ ਸ਼ੌਕ ਹੋ ਗਏ ਦੇਖ ਕੇ ਇਹ ਗੱਲ। ਸਾਰੇ ਜਣੇ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਗਏ, ਆਹ ਕੀ ਹੋਇਆ।
ਕੀ?
ਚਾਹੀਦੀ ਹੈ।
ਆਪਣੇ ਮੁਲਕ ਦਾ ਕੀ ਤੋਂ ਕੀ ਹੋ ਜਾਂਦਾ ਜਦੋਂ ਕਿਤੇ ਪੱਗ ਦੀ ਕੋਈ ਇਦਾਂ ਦੀ ਬੇਇੱਜ਼ਤੀ ਹੁੰਦੀ ਆ। ਇੱਥੇ ਤਾਂ ਇੱਥੇ ਤਾਂ ਖੂਨ ਡੁੱਲਦੇ ਆ, ਲੇਕਿਨ ਉੱਥੇ ਇਹੋ ਅਸੀਂ ਤਾਂ ਇਸ ਲੈਵਲ ਤੇ ਗੱਲ ਨਹੀਂ ਕਰ ਸਕਦੇ, ਸਾਡੀ ਸਰਕਾਰ ਤਾਂ ਕਰ ਹੀ ਸਕਦੀ ਆ ਵੀ ਇੱਦਾਂ ਕਿਉਂ ਕੀਤਾ। ਇਹ ਮੁੰਡੇ ਗਵਾਹ ਆ, ਇੰਨੀ ਕੋਲੋਂ ਗੱਲ ਤਾਂ ਬਣਾਈ ਨਹੀਂ ਕਿ ਕੋਲੋਂ ਬਣਾਉਣੀ।
ਹੂੰ ਹੂੰ
ਇਹ ਵੀ ਕਹਿ ਸਕਦੇ ਸੀ ਕੁੜੀ ਕਿਸੇ ਦੀ ਚੁੰਨੀ ਲਾਈ ਸੀ, ਉਹ ਤਾਂ ਕਿਹਾ ਨਹੀਂ, ਉਹ- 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 ਉਹਨੇ ਇੱਦਾਂ ਕੀਤਾ ਹੀ ਨਹੀਂ।
ਹੂੰ
ਲੇਕਿਨ ਜਿਹੜੀ ਪੱਗ ਲਾਈ, ਉਹਨੂੰ ਪੱਗ ਲਾ ਕੇ ਡਰਾਮੇ 'ਚ ਸੁੱਟ ਕੇ ਕੂੜੇ ਵਾਲੇ ਉਹ ਤੇ ਥੁੱਕ ਕੇ ਆਈਦਾ ਕਿ ਨਹੀਂ ਦੇਖਿਆ ਨਾ।
ਹੂੰ।
ਇਹ ਤੇ ਤਾਂ ਕਾਰਵਾਈ।
ਹਾਂਜੀ ਅੰਕਲ ਜੀ, ਕੀ ਨਾਮ ਆਪਣਾ?
ਜੋਗਾ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਅੰਕਲ ਜੀ, ਜਿਹੜਾ ਤੁਹਾਡਾ ਬੇਟਾ ਇੱਧਰ ਕਿੰਨੇ ਬਾਹਰੋਂ ਆਇਆ ਵਾ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਕਹਿਣਾ ਕੀ ਹੈ ਜੀ, ਦੇਖੋ ਜੀ, ਸੱਤ ਮਹੀਨੇ ਹੋ ਗਏ ਜੀ ਘਰੋਂ ਗਏ ਨੂੰ। ਜਿੱਦਾਂ ਦੁਬਈ ਗਿਆ ਪਹਿਲਾਂ, ਦੁਬਈ 'ਚ ਵੀ ਰਿਹਾ ਦੋ ਤਿੰਨ ਮਹੀਨੇ।
ਹੂੰ ਹੂੰ
ਉਸ ਤੋਂ ਬਾਅਦ ਫਿਰ ਹੌਲੀ ਹੌਲੀ ਕਈਆਂ ਮੁਲਕਾਂ ਦੇ ਵਿੱਚੋਂ ਹੋ ਕੇ ਪੱਚੀ ਜਨਵਰੀ ਨੂੰ ਐਂਟਰ ਹੋਏ ਸੀ ਅੰਦਰ ਜਿੱਦਾਂ ਹੀ, ਅਤੇ ਦਸ ਬਾਰਾਂ ਦਿਨ ਰਹੇ ਅਤੇ ਵਾਪਸ ਅਤੇ ਉੱਥੋਂ ਨਹੀਂ ਸਰਕਾਰ ਨੇ।
ਹੂੰ ਹੂੰ ਹੂੰ
ਦੇਖੋ, ਪੰਤਾਲੀ ਲੱਖ ਤੁਸੀਂ ਲਾ ਕੇ ਬੱਚਾ ਭੇਜਿਆ, ਤੁਹਾਨੂੰ ਹੁਣ ਮਹਿਸੂਸ ਕਿੱਦਾਂ ਹੋ ਰਿਹਾ ਜੀ?
ਹਾਂਜੀ ਹਾਂਜੀ। ਮਹਿਸੂਸ ਤਾਂ ਬਹੁਤ ਔਖਾ ਆ ਜੀ। ਜੇ ਇੱਧਰ ਨਿਆਣਿਆਂ ਦਾ ਰੁਜ਼ਗਾਰ ਹੋਵੇ ਤਾਂ ਬਾਹਰ ਜਾਣ ਹੀ ਨਾ ਜੀ।
ਹੂੰ
ਇੱਧਰ ਰੁਜ਼ਗਾਰ ਮਿਲੇ, ਨਿਆਣੇ ਇੱਧਰ ਆਪਣਾ ਕੰਮ ਕਾਰ ਕਰਨ।
ਬਿਲਕੁਲ।
ਸਰਕਾਰਾਂ ਨੂੰ ਚਾਹੀਦਾ ਤਾਂ ਹਾਂਜੀ।
ਤੇ ਜਿਹੜੇ ਹੁਣ ਬੱਚੇ ਬਾਰੇ ਕੀ ਭਵਿੱਖ ਬਾਰੇ ਕੀ ਸੋਚਿਆ ਤੁਸੀਂ?
ਭਵਿੱਖ ਬਾਰੇ ਹੁਣ ਸੋਚਣਾ ਪੈਣਾ ਜੀ ਕੁਛ। ਹਾਲੇ ਤਾਂ ਉੱਦਾਂ ਹੀ ਜਿੱਦਾਂ ਤੁਹਾਨੂੰ ਪਤਾ ਹੀ ਹੈ, ਕੱਲ੍ਹ ਦੇ ਪਰਸੋਂ ਦੇ ਇੱਦਾਂ ਹੀ ਹੋਏ ਹੋਏ ਹਾਲੇ ਸਾਰੇ ਪਰਿਵਾਰ ਹੀ ਸਾਰਾ। ਅਤੇ
ਠੀਕ ਹੈ ਜੀ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ, ਚਲੋ ਹੈਲਪ ਕਰਨੀ ਚਾਹੀਦੀ ਹੈ ਸਰਕਾਰ ਨੂੰ ਵੀ, ਕੋਈ ਨਾ ਕੋਈ ਕਰਨਾ ਚਾਹੀਦਾ ਉਪਰਾਲਾ ਆਪਣੇ ਪਰਿਵਾਰ।
ਠੀਕ ਹੈ ਜੀ।